ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਜਿਸ ਕਿਸੇ ਭਰਾ ਨੇ ਵੀ ਇਹੋ ਜਿਹੀ ਐਡ ਕਰਾਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈ 62848 62029, 62848 62029। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਬਾਈ ਅਰਸ਼ ਹੋਣਾਂ ਕੋਲ। ਜੇਕਰ ਬਾਈ ਦੇ ਐਡਰੈਸ ਦੀ ਗੱਲ ਕਰੀਏ, ਬਾਈ ਦਾ ਪਿੰਡ ਹੈਗਾ ਦਾਣੇਵਾਲਾ, ਤਹਿਸੀਲ ਇਸ ਨੂੰ ਧਰਮਕੋਟ ਲੱਗਦੀ ਹੈ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਬਾਈ ਦਾ ਮੋਬਾਈਲ ਨੰਬਰ ਹੈ 8289961615। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਬਾਈ ਨੇ ਇੱਕ ਗਾਂ sale ਕਰਨੀ ਹੈਗੀ ਆ। ਆਜੋ ਆਪਾਂ ਗਾਂ ਦੀ ਡਿਟੇਲ ਬਾਰੇ ਪਹਿਲਾਂ ਤੁਹਾਨੂੰ ਦੱਸੀਏ। ਇਹ ਗਾਂ ਦੂਜੇ ਸੂਏ ਸੂਣ ਲਈ 12-13 ਦਿਨ ਹਲੇ ਕੱਢਦੀ ਹੈਗੀ ਆ। HF breed ਦੇ ਵਿੱਚ ਗਾਂ ਪੈਂਦੀ ਹੈਗੀ ਆ। ਇੱਕ ਵਾਰ ਤੁਸੀਂ ਬਰੀਡ ਦੇਖੋ ਗਾਂ ਦੀ, ਚੰਗੀ ਹੈਗੀ ਆ। ਸੰਭੀ ਪਲੀ ਵੀ ਗਾਂ ਚੰਗੀ ਹੈਗੀ ਆ। ਅਡਰ ਦੇਖੋ ਚੰਗਾ ਹੈਗਾ। 12-13 ਦਿਨਾਂ ਨੂੰ ਇਹਨੇ ਪੂਰੀਆਂ ਵਲ ਢਿੱਲਾਂ ਕੱਢ ਕੇ ਸੂਣਾ ਹੈਗਾ। ਲੰਬਾਈ ਲੰਬੂਈ ਵੀ ਗਾਂ ਦੀ ਚੰਗੀ ਹੈਗੀ ਆ। ਬਰੀਡ ਕੁਆਲਿਟੀ ਵੀ ਗਾਂ ਦੀ ਚੰਗੀ ਹੈਗੀ ਆ। ਥਣ ਦਾ ਸਾਈਜ਼ ਵੀ ਵਧੀਆ ਹੈਗਾ, ਬਾਹਲਾ ਵੱਡਾ ਨਹੀਂ ਹੈਗਾ। ਸੰਭੀ ਪਲੀ ਵੀ ਗਾਂ ਚੰਗੀ ਹੈਗੀ ਆ। ਤੋਰਾ ਤੋਰਾ ਦੇਖੋ ਗਾਂ ਦਾ ਪੂਰਾ ਚੰਗਾ ਹੈਗਾ। ਤੇ ਬਾਈ ਕਹਿੰਦਾ ਪਿਛਲੇ ਸੂਏ ਇਸਨੇ 17-18 ਕਿਲੋ ਦੁੱਧ ਦਿੱਤਾ ਸੀਗਾ। ਐਤਕੀ ਬਾਈ ਨੂੰ ਉਮੀਦ ਹੈਗੀ ਹੈ ਇਹ 20 ਕਿਲੋ ਤੱਕ ਦੁੱਧ ਪਾ ਦੂਗੀ। ਤੇ ਬਾਈ ਦੱਸਦਾ ਮੂੰਹੋਂ ਹਲੇ 6 ਦੰਦ ਹੈਗੀ ਹੈ, ਪਿਓਰ ਇਸਨੇ ਦੂਜੇ ਸੂਏ ਸੂਣਾ ਹੈਗਾ। ਜੇਕਰ ਆਪਾਂ ਗਾਂ ਦੇ ਮੁੱਲ ਦੀ ਗੱਲ ਕਰੀਏ, ਬਾਈ ਨੇ ਇਸ ਦਾ ਮੁੱਲ 52,000 ਕੀਤਾ ਤੇ ਬਾਈ ਕਹਿੰਦਾ ਮੌਕੇ ਤੇ ਮਾੜਾ ਮੋਟਾ ਹੀ ਮਾਨ ਹੋਊਗਾ। ਜਿਸ ਕਿਸੇ ਭਰਾ ਨੂੰ ਵੀ ਇਹ ਗਾਂ ਚੰਗੀ ਲੱਗੇ, ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।